ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿੰਨੇ ਵੀ ਭਰਾ ਆਪਣੇ YouTube channel ਤੇ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਹੜੇ ਭਰਾ ਜੁੜੀ ਜਾਣਗੇ, ਕਮੈਂਟ ਜ਼ਰੂਰ ਕਰੀ ਚੱਲਿਓ ਜੀ। ਤੇ ਕਮੈਂਟ ਜ਼ਰੂਰ ਕਰਕੇ ਦੱਸੀ ਚੱਲਿਓ ਕਿਹੜੇ ਕਿਹੜੇ ਭਰਾ ਕਿੱਥੋਂ ਜੁੜੇ ਹੋ ਤੁਸੀਂ। ਆਪਣੇ ਚੈਨਲ ਦੇ ਉੱਪਰ ਸਵਾਗਤ ਹੈ ਜੀ। ਤੇ ਜੁੜ ਲੈਣ ਦਿਓ। ਤੇ ਜਿਹੜਾ ਆਪਾਂ ਲਾਈਵ ਦੇ ਉੱਪਰ ਆਏ ਆ, ਟਾਈਮ ਸ਼ਾਮ ਦਾ ਪੌਣੇ ਸੱਤ ਹੋ ਚੁੱਕੇ ਆ। ਤੇ ਲਾਈਕ ਲਾਈਕ ਜ਼ਰੂਰ ਕਰੀ ਚੱਲਿਓ, ਜਿਹੜੇ ਭਰਾ ਲਾਈਵ ਦੇ ਉੱਪਰ ਆਉਣਗੇ ਉਹ ਲਾਈਕ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰੀ ਚੱਲਿਓ ਜੀ। ਹਾਂਜੀ ਹਾਂਜੀ, ਕਮੈਂਟ ਜ਼ਰੂਰ ਕਰ ਦਿਓ ਜਿਹੜੇ ਭਰਾ ਜੁੜਨਗੇ ਜੀ। ਹੈਲੋ। ਹੈਲੋ, ਹਾਂਜੀ, ਜਿਹੜੇ ਭਰਾ ਲਾਈਵ ਦੇ ਉੱਪਰ ਜੁੜਨਗੇ, ਕਮੈਂਟ ਜ਼ਰੂਰ ਕਰ ਦਿਓ ਜੀ। ਹੈਲੋ।
ਹਾਂਜੀ, ਜਿਹੜੇ ਭਰਾ ਲਾਈਵ ਦੇ ਉੱਪਰ ਆਉਣਗੇ ਜੀ, ਕਮੈਂਟ ਜ਼ਰੂਰ ਕਰ ਦਿਓ ਜੀ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਹੈਲੋ ਹੈਲੋ ਹੈਲੋ, ਹਾਂਜੀ, ਕਮੈਂਟ ਜ਼ਰੂਰ ਕਰਿਓ ਜਿਹੜੇ ਭਰਾ ਲਾਈਵ ਦੇ ਉੱਪਰ ਆਉਣਗੇ। ਕਮੈਂਟ ਜ਼ਰੂਰ ਕਰੀ ਚੱਲਿਓ, ਕਮੈਂਟ ਲਾਈਕ ਜ਼ਰੂਰ ਕਰ ਦਿਓ ਜੀ। ਕਿੱਥੋਂ ਕਿੱਥੋਂ ਜੁੜੇ ਹੋ ਲਾਈਵ ਦੇ ਉੱਪਰ? ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਪਰ। ਹੈਲੋ, ਹਾਂਜੀ, ਕਮੈਂਟ ਕਰੀ ਚੱਲਿਓ ਜੀ ਜਿਹੜੇ ਭਰਾ ਜੁੜੇ ਆ ਲਾਈਵ ਦੇ ਉੱਪਰ। ਹੈਲੋ ਹੈਲੋ ਹੈਲੋ, ਹਾਂਜੀ, ਕਮੈਂਟ ਜ਼ਰੂਰ ਕਰਿਓ ਜਿਹੜੇ ਭਰਾ ਲਾਈਵ ਦੇ ਉੱਪਰ ਆਉਣਗੇ ਜੀ। ਹੈਲੋ, ਜਿਹੜੇ ਭਰਾ ਲਾਈਵ ਦੇ ਉੱਪਰ ਆਉਂਦੇ ਆ ਜੀ, ਕਮੈਂਟ ਕਰਿਓ ਜੀ, ਕਿੱਥੋਂ ਜੁੜੇ ਹੋ ਲਾਈਵ ਦੇ ਉੱਪਰ।